ਮਜੀਠਾ ਦੇ ਵਿੱਚ ਹੋਏ ਜ਼ਹਿਰੀਲੇ ਸ਼ਰਾਬ ਕਾਂਡ ਤੋਂ ਬਾਅਦ ਲੁਧਿਆਣਾ ਦੇ ਵਿੱਚ ਇੱਕ ਵਾਰ ਫਿਰ ਦਰਦਨਾਕ ਹਾਦਸਾ ਵਾਪਰ ਗਿਆ, ਪਰ ਸਰਕਾਰ ਦੀ ਜਿਹੜੀ ਆ ਉਹ ਨੀਂਦ ਨਹੀਂ ਜਾਗੀ। ਬੀਤੀ ਰਾਤ ਲੁਧਿਆਣਾ ਦੇ ਵਿੱਚ ਜ਼ਹਿਰੀਲੀ ਸ਼ਰਾਬ ਦੇ ਨਾਲ ਤਿੰਨ ਹੋਰ ਮੌਤਾਂ ਜਿਹੜੀਆਂ ਹੋ ਗਈਆਂ ਨੇ।
ਕੱਲ ਤਿੰਨ ਬੰਦਿਆਂ ਨੇ ਪਊਆ ਇੱਕ ਲਿਆ ਜੀ, ਇੱਕ ਪਊਏ ਦੇ ਨਾਲ ਤਿੰਨੇ ਬੰਦੇ ਖਤਮ ਹੋ ਗਏ ਦਸ ਦਸ ਮਿੰਟਾਂ ਦੇ ਵਿੱਚ ਹੀ।
ਸ਼ਰਾਬ ਨੂੰ ਹੀ ਮੰਨਦੇ ਆ ਕਾਰਨ?
ਹੈ ਹੋਏ ਕੰਮ ਸ਼ਰਾਬ ਦੇ ਨਾਲ ਆ ਜੀ।
ਤਿੰਨੇ ਮੌਤਾਂ ਸ਼ਰਾਬ ਨਾਲ ਹੋਈਆਂ।
ਹਾਂ, ਸ਼ਰਾਬ ਨਾਲ, ਹੋਰ ਤਾਂ ਕੋਈ ਖਾਂਦੇ ਪੀਂਦੇ ਨਹੀਂ ਜੀ ਕੁਝ ਜੀ, ਸਿਰਫ ਸ਼ਰਾਬ ਜ਼ਰੂਰ ਪੀਂਦੇ ਸੀ।
ਪੰਜਾਬ ਦੇ ਵਿੱਚ ਸ਼ਰਾਬ ਕਾਂਡ ਜ਼ਹਿਰੀਲੀ ਦੇ ਨਾਲ ਲੋਕ ਜਿਹੜੇ ਆ ਮਰ ਰਹੇ ਆ, ਇਹਦੇ ਪਿੱਛੇ ਤੁਸੀਂ ਕਿਹਨੂੰ ਜ਼ਿੰਮੇਵਾਰ ਜਿਹੜਾ ਮੰਨਦੇ?
ਜ਼ਿੰਮੇਦਾਰ ਜੀ ਇਸ ਟਾਈਮ ਤਾਂ ਸਰਕਾਰਾਂ ਹੀ ਹੈ ਜੀ ਜੋ ਚਲਾ ਰਹੀਆਂ। ਮਜੀਠੀਆ ਦੇ ਵਿੱਚ ਸਤਾਈ ਅਠਾਈ ਬੰਦੇ ਮਰ ਗਏ ਜੀ ਸ਼ਰਾਬ ਦੇ ਨਾਲ ਜੀ। ਹੁਣ ਇੱਥੇ ਲੁਧਿਆਣਾ 'ਚ ਦੇਖ ਲਓ ਜੀ, ਦਸ ਮਿੰਟਾਂ ਦੇ ਵਿੱਚ ਤਿੰਨ ਬੰਦੇ ਮਰ ਗਏ।
ਸਰਕਾਰ ਦੇ ਕਾਰਜਕਾਲ ਦੌਰਾਨ ਹੀ ਤੀਜਾ ਚੌਥਾ ਇਹ ਕਾਂਡ ਵਾਪਰ ਗਿਆ, ਪਹਿਲਾਂ ਸੰਗਰੂਰ, ਫਿਰ ਮਜੀਠੇ, ਫਿਰ ਹੁਣ ਇਹ। ਲੱਗਦਾ ਕਿ ਸਰਕਾਰ ਜੇਕਰ ਕੋਈ ਵਧੀਆ ਕਾਰਗੁਜ਼ਾਰੀ ਜੇ ਕਰਦੀ ਹੁੰਦੀ ਜਾਂ ਕਾਰਵਾਈ ਕੋਈ ਕ- ਕੀਤੀ ਹੁੰਦੀ ਪਹਿਲਾਂ ਤਰੀਕੇ ਦੀ, ਤਾਂ ਇਹ ਕਾਂਡ ਨਹੀਂ ਵਾਪਰਦੇ?
ਨਹੀਂ ਵਾਪਰਦੇ ਸੀ, ਬਿਲਕੁਲ ਨਹੀਂ ਵਾਪਰਦੇ ਸੀ ਜੀ। ਇਹ ਕੰਮ ਹੀ ਇਹਨਾਂ ਦੇ ਰਲ ਕੇ ਹੋ ਰਿਹਾ ਜੀ, ਕੁਝ ਪੁਲਿਸ ਦੇ ਰਲੇ ਹੋਏ ਆ, ਕੁਝ ਆਪ ਸਰਕਾਰਾਂ ਰਲੀਆਂ ਹੋਈਆਂ ਜੀ, ਬਸ ਮਿਕਸ ਹੋ ਕੇ ਕੰਮ ਚੱਲ ਰਿਹਾ ਜੀ। ਜੇ ਪੁਲਿਸ ਚਾਹਵੇ ਜੋ ਕੁਝ ਇੱਕ ਘੰਟੇ ਦੇ ਅੰਦਰ ਜੋ ਕੁਝ ਮਰਜ਼ੀ ਕਰ ਸਕਦੀ। ਜੇ ਪੁਲਿਸ ਚਾਹਵੇ ਨਾ ਜੀ ਰੱਬ ਨੂੰ ਥੱਲੇ ਲਾਉਣਾ ਜੀ, ਨੂੰ ਥੱਲੇ ਲਾ ਸਕਦੀ। ਪੁਲਿਸ ਇੰਨੀ ਪਾਵਰ ਆ, ਪਰ ਪੁਲਿਸ ਵੀ ਹੈ ਨਹੀਂ ਜੀ, ਉਹ ਵੀ ਇਹਨਾਂ ਦੇ ਬਸ ਜਿਹੜੇ ਲੀਡਰ ਆ ਜੀ, ਬਸ ਇਹਨਾਂ ਦੇ ਅੱਗੇ ਬਣੇ ਬਣਾਏ ਆ ਜੀ।
ਸਰਕਾਰ ਕਹਿੰਦੀ ਹੈ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਕਰ ਰਹੇ ਹਾਂ, ਅਸੀਂ ਨਸ਼ਾ ਹੀ ਜਿਹੜਾ ਖਤਮ ਕਹਿੰਦੇ ਇਕੱਤੀ ਮਈ ਤੱਕ ਤਾਂ ਜਮਾ ਹੀ ਕਰ ਦੇਣਾ ਹੈ, ਪਰ ਦੂਜੇ ਪਾਸੇ ਇਹੋ ਜਿਹੇ ਜਿਹੜੇ ਜ਼ਹਿਰੀਲੇ ਸ਼ਰਾਬ ਕਾਂਡ ਜਿਹੜੇ ਵਾਪਰ ਰਹੇ ਆ, ਲੋਕ ਮਰ ਰਹੇ ਆ, ਕੀ ਸਰਕਾਰ ਦਾ ਉਹ ਡਰਾਮਾ ਹੀ ਹੈ?
ਸਰਦਾਰ ਜੀ, ਗੱਲ ਇੱਦਾਂ ਹੈਗੀ ਆ, ਜਿਹੜਾ ਇਹਨਾਂ ਨੇ ਯੁੱਧ ਨਸ਼ੇ ਵਿਰੁੱਧ ਹੈ ਨਾ, ਇਹਨਾਂ ਨੇ ਯੁੱਧ ਇਹ ਛੇੜਿਆ ਵੀ ਅਸੀਂ ਪੰਜਾਬ ਦੇ ਵਿੱਚ ਕੋਈ ਨੌਜਵਾਨ ਨਹੀਂ ਰਹਿਣ ਦੇਣਾ। ਹੁਣ ਜਿਹਦੀ ਸਰਕਾਰ Bhagwant Maan ਦੀ ਜੀ, ਬਈ ਸਰਦਾਰ ਜੀ ਜੇ ਕੁਝ ਕਰਨਾ ਤੇ ਕਰਕੇ ਦਿਖਾਓ, ਪੰਜਾਬ ਨੂੰ ਬਚਾਓ। ਜੇ ਜਿੱਦਾਂ ਤੁਸੀਂ ਲੱਗੇ ਹੋਏ ਇੱਦਾਂ ਪੰਜਾਬ ਖਤਮ ਹੋ ਜਾਊਗਾ, ਫਿਰ ਕੱਲ੍ਹ ਨੂੰ ਆ ਕੇ ਰਾਜ ਕਿੱਥੇ ਕਰਨਗੇ? ਸਰਕਾਰ ਮੂਹਰੇ ਇਹ ਬੇਨਤੀ ਕਰਦੇ ਆ, ਮਜੀਠਾ ਦੇ ਵਿੱਚ ਹੋਇਆ, ਉੱਥੇ ਉਹਨਾਂ ਨੇ ਜੋ ਇਨਸਾਫ ਕੀਤਾ ਆ, ਦਸ ਦਸ ਲੱਖ ਰੁਪਈਆ ਨੌਕਰੀ ਸਾਨੂੰ ਵੀ ਜਦ ਤੱਕ ਨਹੀਂ ਮਿਲਦੀ ਸਾਡੇ ਬੱਚਿਆਂ ਨੂੰ, ਇਹਨਾਂ ਨੂੰ ਅਸੀਂ ਇਨਸਾਫ ਅਸੀਂ ਸੰਸਕਾਰ ਵੀ ਨਹੀਂ ਕਰਾਂਗੇ। ਅਸੀਂ ਇੱਥੇ ਧਰਨੇ ਲਾ ਕੇ ਲਾਸ਼ਾਂ ਤਿੰਨੇ ਉੱਥੇ ਰੱਖਾਂਗੇ ਜਦ ਤੱਕ ਸਾਡੇ ਕੋਲ ਸਰਕਾਰ ਦਾ ਅਜੇ ਤੱਕ ਕੋਈ ਨੁਮਾਇੰਦਾ ਨਹੀਂ ਆਇਆ। ਅਜੇ ਦੂਜੇ ਆ ਗਏ ਨੇ, ਦੂਜੀਆਂ ਵਿਰੋਧੀਆਂ ਪਾਰਟੀਆਂ ਦੇ ਆਏ ਨੇ,
ਅੱਛਾ, ਤੁਹਾਡੇ ਕੋਲੇ ਸਰਕਾਰ ਦਾ ਕੋਈ ਲੋਕਲ MLA ਵੀ ਨਹੀਂ ਆਇਆ। ਕੌਣ ਆ ਲੋਕਲ MLA?
ਨਹੀਂ ਆਇਆ ਜੀ, ਨਹੀਂ, ਨਾ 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 ਕੋਈ ਲੋਕ ਉਹ ਦਲਜੀਤ ਸਿੰਘ ਭੋਲਾ ਗਰੇਵਾਲ ਬਿਲਕੁਲ ਨਹੀਂ ਪਹੁੰਚਿਆ, ਕੋਈ ਉਹਨਾਂ ਦਾ ਕੌਂਸਲਰ ਨਹੀਂ ਆਇਆ, ਕੋਈ ਉਹਨਾਂ ਦੇ ਹੋਰ ਨੁਮਾਇੰਦਾ ਆਇਆ ਹੀ ਨਹੀਂ ਜੀ ਉਹਨਾਂ, ਬਿਲਕੁਲ ਨਹੀਂ ਆਇਆ।
ਲੋਕਲ MLA ਕੌਣ ਆ? ਅੱਛਾ, ਦਲਜੀਤ ਸਿੰਘ ਭੋਲਾ ਲੋਕਲ MLA, ਉਹ ਤੁਹਾਡੇ ਕੋਲੇ ਹਾਲੇ ਤੱਕ ਪਹੁੰਚਿਆ ਵੀ? ਸਰਕਾਰ ਦਾ ਕੋਈ ਨੁਮਾਇੰਦਾ ਨਹੀਂ।
ਹਜੇ ਦੂਜੀ ਪਾਰਟੀਆਂ ਦੇ ਆਏ ਨੇ।
ਵੋਟਾਂ ਮੌਕੇ ਤਾਂ ਬਹੁਤ ਆਉਂਦੇ ਆ ਭੱਜੇ, ਕਹਿੰਦੇ ਆ ਵੀ ਅਸੀਂ ਤੁਹਾਡੇ ਦੁੱਖ ਦਰਦ ਤੇ ਸਾਂਝ।
ਵੋਟਾਂ ਮੌਕੇ ਤੇ ਜੀ ਪੈਰੀਂ ਹੱਥ ਵੀ ਲਾਉਂਦੇ ਆ। ਵੋਟਾਂ ਮੌਕੇ ਤੇ ਮੈਂ ਤੁਹਾਨੂੰ ਹੁਣ ਕੀ ਦੱਸਾਂ, ਜੇ ਆਪਣੀ ਜੁੱਤੀ ਨਾਲ ਗੰਦ ਵੀ ਲੱਗਿਆ ਹੋਊਗਾ ਉਹ ਵੀ ਆ ਕੇ ਪੂੰਝਣਗੇ ਵੀ ਅਸੀਂ ਸਾਨੂੰ ਵੋਟ ਪਾ ਦਿਓ। ਜਦੋਂ ਅਸੀਂ ਲੋਕ ਵੋਟਾਂ ਪਾ ਦੇ ਫਿਰ ਸਾਨੂੰ ਪੁੱਛਦੇ ਹੀ ਨਹੀਂ, ਫਿਰ ਕਹਿੰਦੇ ਜੀ ਤੁਸੀਂ ਹੈ ਕੌਣ, ਕਿੱਥੇ ਰਹਿੰਦੇ ਹੋ। ਲੜਾਈਆਂ ਅਸੀਂ ਕਰਦੇ ਹਾਂ, ਮਹੱਲਿਆਂ 'ਚ ਅਸੀਂ ਪਹੁੰਚਦੇ ਹਾਂ, ਵੋਟਾਂ ਅਸੀਂ ਪਾਉਂਦੇ ਹਾਂ ਪਵਾਉਂਦੇ ਹਾਂ, ਤੇ ਸਾਡੇ ਨਾਲ ਇਦਾਂ ਦੇ ਹਾਲ ਹੋਣ ਲੱਗੇ। ਸਾਨੂੰ ਲੋੜ ਕੀ ਹੈ ਵੋਟ ਪਾਉਣ? ਅਸੀਂ ਕਹਿੰਦੇ ਲੋਕਤੰਤਰ ਹੀ ਖਤਮ ਕਰ ਦਿਓ, ਵੋਟ ਹੀ ਖਤਮ ਕਰ ਦਿਓ, ਜਿਹੜਾ ਕੋਈ ਰਾਜ ਹੋਊਗਾ ਆਪਣੀ ਆਪਣੀ ਮਰਜ਼ੀ ਦਾ ਕੀਤੀ ਜਾਊਗਾ। ਮੈਂ ਤਾਂ ਇੱਕ ਗੱਲ ਦੇਖਦਾ, ਚਲੋ ਹੋਊਗਾ ਕਿਤੇ ਅੱਗੇ ਵੀ ਹੋਊ, ਪਰ ਜਦ ਦੀ ਇਹ ਤਿੰਨ ਸਾਢੇ ਤਿੰਨ ਸਾਲ ਹੋ ਚੱਲੇ ਇਹ ਸਰਕਾਰ ਆਈ ਹੈ ਨਾ, ਮੈਂ ਕਹਿੰਦਾ ਅੱਧੇ ਨਾਲੋਂ ਜ਼ਿਆਦਾ ਪੰਜਾਬੀ ਖਤਮ ਕਰਤੇ ਆ ਨੌਜਵਾਨ। ਕੋਈ ਡਰਦੇ ਮਾਰੇ ਵਿਚਾਰੇ ਬਾਹਰ ਵਿਦੇਸ਼ਾਂ 'ਚ ਜਾ ਰਹੇ ਨੇ ਵੀ ਇੱਥੇ ਤਾਂ ਸਾਡੀ ਜ਼ਿੰਦਗੀ ਬਰਬਾਦ ਹੋ ਜਾਣੀ।
ਮਜੀਠਾ ਦੇ ਵਿੱਚ ਹੋਏ ਜ਼ਹਿਰੀਲੇ ਸ਼ਰਾਬ ਕਾਂਡ ਤੋਂ ਬਾਅਦ ਲੁਧਿਆਣਾ ਦੇ ਵਿੱਚ ਇੱਕ ਵਾਰ ਫਿਰ ਦਰਦਨਾਕ ਹਾਦਸਾ ਵਾਪਰ ਗਿਆ, ਪਰ ਸਰਕਾਰ ਦੀ ਜਿਹੜੀ ਆ ਉਹ ਨੀਂਦ ਨਹੀਂ ਜਾਗੀ। ਬੀਤੀ ਰਾਤ ਲੁਧਿਆਣਾ ਦੇ ਵਿੱਚ ਜ਼ਹਿਰੀਲੀ ਸ਼ਰਾਬ ਦੇ ਨਾਲ ਤਿੰਨ ਹੋਰ ਮੌਤਾਂ ਜਿਹੜੀਆਂ ਹੋ ਗਈਆਂ ਨੇ। ਮੇਰੇ ਨਾਲ ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਆ ਉਹ ਜੁੜੇ ਹੋਏ ਆ। ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਜਿਹੜੀ ਆ ਸਾਡੇ ਵੱਲੋਂ ਸੰਵੇਦਨਾ ਤੁਹਾਡੇ ਪਰਿਵਾਰ ਦੇ ਨਾਲ, ਬੜੀ ਜਿਹੜੀ ਮਾੜੀ ਗੱਲ ਹੋਈ ਹੈ। ਪਰ ਇਹ ਭਾਣਾ ਜਿਹੜਾ ਇਹ ਵਾਪਰਿਆ ਕਿਵੇਂ? ਇਹ ਸ਼ਰਾਬ ਦੇ ਨਾਲ ਹੀ ਵਾਪਰਿਆ, ਸ਼ਰਾਬ ਪੀਣ ਦੇ ਨਾਲ ਹੀ? ਔਰ ਇਹ ਸ਼ਰਾਬ ਲਈ ਕਿੱਥੋਂ?
ਇਹ ਸ਼ਰਾਬ ਜੀ ਇਸੇ ਗੱਲ ਦਾ ਤਾਂ ਪਤਾ ਨਹੀਂ ਵੀ ਕਿੱਥੋਂ ਲਈ, ਠੇਕੇ ਤੋਂ ਲਈ ਕਿ ਕਿਸੇ ਘਰ ਵਾਲੇ ਕੋਲੋਂ ਲਈ ਜੀ, ਇਸੇ ਗੱਲ ਦਾ ਸਾਨੂੰ ਕੋਈ ਨੌਲੇਜ ਨਹੀਂ ਜੀ। ਸ਼ਰਾਬ ਅੱਗੇ ਵੀ ਪੀਂਦੇ ਸੀ ਜੀ, ਅੱਗੇ ਬ- ਬੋਤਲ ਬੋਤਲ ਡੇਢ ਡੇਢ ਬੋਤਲ ਵੀ ਪੀ ਜਾਂਦੇ ਸੀ ਜੀ, ਕੰਮ ਕਾਰ ਵੀ ਮਾੜਾ ਮੋਟਾ ਕਰਦਾ ਸੀ ਜੀ। ਬਸ ਇਹਨਾਂ ਨੇ ਕੱਲ੍ਹ ਤਿੰਨ ਬੰਦਿਆਂ ਨੇ ਪਊਆ ਇੱਕ ਲਿਆ ਜੀ, ਇੱਕ ਪਊਏ ਦੇ ਨਾਲ ਤਿੰਨੇ ਬੰਦੇ ਖਤਮ ਹੋ ਗਏ ਦਸ ਦਸ ਮਿੰਟਾਂ ਦੇ ਵਿੱਚ ਹੀ ਜੀ।
ਹੂੰ
ਬਸ ਹੋਰ ਕੋਈ ਮਤਲਬ ਜੀ ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਹੋਰ ਹੋਈ ਜੀ ਕਿਸੇ ਕਿਸਮ ਦੀ। ਮਿੰਟੋ ਮਿੰਟ ਚੱਕਰ ਲਿਆਏ, ਖਤਮ ਹੋ ਗਿਆ ਤਿੰਨੇ ਜੀ।
ਇਹ ਜਿਹੜੇ ਤਿੰਨਾਂ ਨੇ ਇੱਕੋ ਪਊ ਦੇ ਵਿੱਚੋਂ ਹੀ ਪੈਗ ਵਗੈਰਾ ਲਾਏ ਹੋਏ ਸੀ?
ਹਾਂਜੀ ਹਾਂਜੀ।
ਇਹ ਕੱਲ੍ਹ ਇਕੱਠੇ ਹੀ ਗਏ ਜੀ?
ਕੱਲ੍ਹ ਇਕੱਠੇ ਤਿੰਨੇ ਬੈਠੇ ਹੋਏ ਸੀ ਜੀ।
ਮੌਕੇ ਤੇ ਹੀ ਡੈਥ ਹੋ ਗਈ ਇਹਨਾਂ ਦੀ?
ਮੌਕੇ 'ਤੇ ਜੀ, ਮੌਕੇ 'ਤੇ। ਇੱਕ ਮਤਲਬ ਹਸਪੀਟਲ ਲੈ ਗਏ ਸੀ ਜੀ, ਉਹਦੀ ਉੱਥੇ ਹਸਪੀਟਲ ਹੋ ਗਈ ਜੀ, ਦੋਵਾਂ ਦੀ ਇੱਥੇ ਹੋ ਗਈ।
ਹੂੰ
ਇੱਕ ਘਰੇ ਲੈ ਆਂਦਾ ਚੱਕ ਕੇ ਜੀ, ਮੇਰਾ ਬ- ਛੋਟਾ ਭਾਈ ਜਿਹੜਾ ਸੀ ਜੀ, ਉਹਦੀ ਇੱਥੇ ਘਰੇ ਹੋ ਗਈ ਜੀ।
ਹੂੰ ਹੂੰ
ਅਤੇ ਜਿਹੜਾ ਦੂਸਰਾ ਸੀ ਉਹ ਵੀ ਜਾਂਦੇ ਜਾਂਦੇ ਸੀ, ਉਹਦੀ ਵੀ ਹਸਪੀਟਲ ਲੈ ਕੇ ਜਾ ਰਹੇ ਸੀ ਜੀ, ਉਹਦੀ ਵੀ ਜਾਂਦੇ ਜਾਂਦੇ ਦੀ ਮੌਤ ਹੋ ਗਈ। ਤੀਜੇ ਦੇ ਹੈ ਹੋਏ ਕੰਮ ਸ਼ਰਾਬ ਦੇ ਨਾਲ ਆ ਜੀ।
ਕਾਰਨ ਤੁਸੀਂ ਸ਼ਰਾਬ ਨੂੰ ਹੀ ਮੰਨਦੇ ਆ ਕਾਰਨ? ਹੂੰ ਤਿੰਨੇ ਮੌਤਾਂ ਸ਼ਰਾਬ ਨਾਲ ਹੀ ਹੋਈਆਂ।
ਹਾਂ, ਸ਼ਰਾਬ ਨਾਲ ਹੋਈਆਂ ਜੀ, ਹੋਰ ਤਾਂ ਕੋਈ ਖਾਂਦੇ ਪੀਂਦੇ ਨਹੀਂ ਸੀ ਕੁਝ ਜੀ, ਸਿਰਫ ਸ਼ਰਾਬ ਜ਼ਰੂਰ ਪੀਂਦੇ ਸੀ ਜੀ।
ਹੂੰ ਕਿੰਨੀ ਉਮਰ ਸੀਗੀ ਦੋਨਾਂ ਜਣਿਆਂ ਦੀ?
ਬਿਆਲੀ ਸਾਲ ਦੀ ਸੀ ਜੀ। ਦੂਜਿਆਂ ਦੀ ਰੇ ਮਤਲਬ ਇਹੀ ਰੇ ਉਮਰ ਹੋਣੀ ਬਿਆਲੀ ਤਰਤਾਲੀ ਸਾਲ ਦੀ ਸੀ।
ਕਿਸੇ ਸਾਲ ਘੱਟ ਆ, ਕਿਸੇ ਦੀ ਵੱਧ।
ਹਾਂਜੀ, ਇਹ ਬਿਆਲੀ ਸਾਲ ਦਾ ਸੀ ਜੀ।
ਵਿਆਹੇ ਹੋਏ ਸੀ ਤਿੰਨੇ?
ਵਿਆਹੇ ਸੀ ਜੀ ਦੋ, ਮਤਲਬ ਮੇਰਾ ਭਾਈ ਹੈ ਜੀ, ਉਹਦੇ ਦੋ ਕੁੜੀਆਂ ਨੇ, ਇੱਕ ਮੁੰਡਾ ਹੈ ਜੀ।
ਹੂੰ ਹੂੰ
ਮੁੰਡਾ ਆ ਹੈ ਜੀ ਅਤੇ ਗੁੜੀਆਂ ਦੋ ਉਹਦੇ ਨਾਲ ਬੜੀਆਂ ਜੀ।
ਹੂੰ ਅੱਛਾ, ਹੋਰ ਕੋਈ ਪਰਿਵਾਰ ਚਲਾਉਣ ਵਾਲਾ ਕੋਈ ਨਹੀਂ?
ਹਾਂਜੀ। ਪਰਿਵਾਰ ਚਲਾਉਣ ਵਾਲਾ ਜੀ ਇੱਕ ਬੀਬੀ ਹੈ ਜੀ, ਇੱਕ ਉਹਨਾਂ ਦੇ ਘਰ ਦੇ ਜੀ, ਸਾਡੀ ਭਰਜਾਈ ਹੈ ਜੀ।
ਅੱਛਾ,
ਬੀਬੀ ਬਜ਼ੁਰਗ ਹੈ ਜੀ, ਹੁਣ ਪਝੱਤਰ ਅੱਸੀ ਸਾਲ ਦੀ ਉਹ ਆ ਜੀ।
ਉਹ ਵਿਚਾਰੀ ਬਜ਼ੁਰਗ ਹੈਗੀ, ਉਹ ਨਹੀਂ।
ਹਾਂਜੀ।
ਇਹ ਲਗਾਤਾਰ ਜਿਹੜੇ ਪੰਜਾਬ ਦੇ ਵਿੱਚ ਇਹ ਸ਼ਰਾਬ ਕਾਂਡ ਜ਼ਹਿਰੀਲੀ ਦੇ ਨਾਲ ਲੋਕ ਜਿਹੜੇ ਆ ਮਰ ਰਹੇ ਆ, ਇਹਦੇ ਪਿੱਛੇ ਤੁਸੀਂ ਕਿਹਨੂੰ ਜ਼ਿੰਮੇਵਾਰ ਜਿਹੜਾ ਮੰਨਦੇ ਹੋ?
ਜ਼ਿੰਮੇਦਾਰ ਜੀ ਇਸ ਟਾਈਮ ਤਾਂ ਸਰਕਾਰਾਂ ਹੀ ਹੈ ਜੀ ਜੋ ਚਲਾ ਰਹੀਆਂ।
ਹੂੰ
ਮਜੀਠੀਆ ਦੇ ਵਿੱਚ ਸਤਾਈ ਅਠਾਈ ਬੰਦੇ ਮਰ ਗਏ ਜੀ ਸ਼ਰਾਬ ਦੇ ਨਾਲ ਜੀ।
ਹੂੰ ਹੂੰ
ਹੁਣ ਇੱਥੇ ਲੁਧਿਆਣਾ 'ਚ ਦੇਖ ਲਓ ਜੀ, ਦਸ ਮਿੰਟਾਂ ਦੇ ਵਿੱਚ ਤਿੰਨ ਬੰਦੇ ਮਰ ਗਏ ਜੀ ਖੜ੍ਹੇ ਖੜ੍ਹੇ।
ਹੂੰ
ਇਹ ਵੀ ਨਹੀਂ ਕੋਈ ਜ਼ਿਆਦਾ ਚਿਰ ਦੇਰ ਹੋਈ ਜੀ ਵੀ ਜ਼ਿਆਦਾ ਟਾਈਮ, ਦਸਾਂ ਮਿੰਟਾਂ ਦੇ ਵਿੱਚ ਮਰੇ ਤਿੰਨੇ ਬੰਦੇ ਜੀ।
ਹੂੰ
ਹੁਣ ਤੁਸੀਂ ਦੇਖ ਲਓ ਵੀ ਕਿੱਡੇ ਹੁਣ ਤਗੜੇ ਤਗੜੇ ਕਾਂਡ ਕਰਾ ਸਰਕਾਰਾਂ ਰਹੀਆਂ ਜੀ, ਹੋਰ ਤਾਂ ਕਰਾ ਨਹੀਂ ਰਿਹਾ ਕੋਈ ਜੀ।
ਹੂੰ ਹੂੰ
ਜੇ ਸਰਕਾਰਾਂ ਦਾ ਨਾ ਹੱਥ ਹੋਵੇ ਵਿੱਚ ਜੀ ਤੇ ਕੁਛ ਨਹੀਂ, ਪੱਤਾ ਵੀ ਨਹੀਂ ਹਿਲ ਸਕਦਾ ਜੀ।
ਇਸ ਸਰਕਾਰ ਦੇ ਕਾਰਜਕਾਲ ਦੌਰਾਨ ਹੀ ਤੀਜਾ ਚੌਥਾ ਇਹ ਕਾਂਡ ਵਾਪਰ ਗਿਆ, ਪਹਿਲਾਂ ਸੰਗਰੂਰ, ਫਿਰ ਮਜੀਠੇ, ਫਿਰ ਹੁਣ ਇਹ। ਲੱਗਦਾ ਕਿ ਸਰਕਾਰ ਜੇਕਰ ਕੋਈ ਵਧੀਆ ਕਾਰਗੁਜ਼ਾਰੀ ਜੇ ਕਰਦੀ ਹੁੰਦੀ ਜਾਂ ਕਾਰਵਾਈ ਕੋਈ ਕ- ਕੀਤੀ ਹੁੰਦੀ ਪਹਿਲਾਂ ਤਰੀਕੇ ਦੀ, ਤਾਂ ਇਹ ਕਾਂਡ ਨਹੀਂ ਵਾਪਰਦੇ ਸੀ?
ਨਹੀਂ ਵਾਪਰਦੇ ਸੀ।
ਬਿਲਕੁਲ ਨਹੀਂ ਵਾਪਰਦੇ ਸੀ ਜੀ। ਇਹ ਕੰਮ ਹੀ ਇਹਨਾਂ ਦੇ ਰਲ ਕੇ ਹੋ ਰਿਹਾ ਜੀ। ਕੁਝ ਪੁਲਿਸ ਦੇ ਰਲੇ ਹੋਏ ਆ, ਕੁਝ ਆਪ ਸਰਕਾਰਾਂ ਰਲੀਆਂ ਹੋਈਆਂ ਜੀ, ਬਸ ਮਿਕਸ ਹੋ ਕੇ ਕੰਮ ਚੱਲ ਰਿਹਾ ਜੀ। ਜੇ ਪੁਲਿਸ ਚਾਹਵੇ ਜੋ ਕੁਝ ਇੱਕ ਘੰਟੇ ਦੇ ਅੰਦਰ ਜੋ ਕੁਝ ਮਰਜ਼ੀ ਕਰ ਸਕਦੀ ਹੈ ਜੀ। ਜੇ ਪੁਲਿਸ ਚਾਹਵੇ ਨਾ ਜੀ, ਰੱਬ ਨੂੰ ਥੱਲੇ ਲਾਉਣਾ ਜੀ, ਰੱਬ ਨੂੰ ਥੱਲੇ ਲਾ ਸਕਦੀ ਹੈ ਜੀ। ਪੁਲਿਸ ਇੰਨੀ ਪਾਵਰ ਆ ਜੀ, ਪਰ ਪੁਲਿਸ ਵੀ ਹੈ ਨਹੀਂ ਜੀ। ਉਹ ਵੀ ਇਹਨਾਂ ਦੇ ਬਸ ਜਿਹੜੇ ਲੀਡਰ ਆ ਜੀ, ਬਸ ਇਹਨਾਂ ਦੇ ਅੱਗੇ ਬਣੇ ਬਣਾਏ ਆ ਜੀ, ਹੋਰ ਕੁਝ ਨਹੀਂ।
ਬਾਬਾ ਜੀ, ਇੱਕ ਇੱਕ ਪਾਸੇ ਸਰਕਾਰ ਕਹਿੰਦੀ ਹੈ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਕਰ ਰਹੇ ਹਾਂ, ਅਸੀਂ ਨਸ਼ਾ ਹੀ ਜਿਹੜਾ ਖਤਮ ਕਹਿੰਦੇ ਇਕੱਤੀ ਮਈ ਤੱਕ ਤਾਂ ਜਮਾ ਹੀ ਕਰ ਦੇਣਾ ਹੈ, ਪਰ ਦੂਜੇ ਪਾਸੇ ਇਹੋ ਜਿਹੇ ਜਿਹੜੇ ਜ਼ਹਿਰੀਲੇ ਸ਼ਰਾਬ ਕਾਂਡ ਜਿਹੜੇ ਵਾਪਰ ਰਹੇ ਆ, ਲੋਕ ਮਰ ਰਹੇ ਆ, ਕੀ ਸਰਕਾਰ ਦਾ ਉਹ ਡਰਾਮਾ ਹੀ ਹੈ?
ਦੇਖੋ ਸਰਕਾਰ ਦੀ ਨੀਤ ਸਾਫ਼ ਹੋਵੇ। ਸਰਦਾਰ ਜੀ, ਗੱਲ ਇੱਦਾਂ ਹੈਗੀ ਆ, ਜਿਹੜਾ ਇਹਨਾਂ ਨੇ ਯੁੱਧ ਨਸ਼ੇ ਵਿਰੁੱਧ ਹੈ ਨਾ, ਇਹਨਾਂ ਨੇ ਯੁੱਧ ਇਹ ਛੇੜਿਆ ਵੀ ਅਸੀਂ ਪੰਜਾਬ ਦੇ ਵਿੱਚ ਕੋਈ ਨੌਜਵਾਨ ਨਹੀਂ ਰਹਿਣ ਦੇਣਾ। ਇਕੱਤੀ ਮਾਰਚ ਤੱਕ ਅਸੀਂ ਸ਼ਰਾਬ ਨਕਲੀ ਦੇ ਕੇ ਜਾਂ ਚਿੱਟਾ ਇਕੱਤੀ ਮਈ ਤੱਕ ਵੀ ਇਹਨਾਂ ਨੂੰ ਖਤਮ ਹੀ ਕਰ ਦੇਣਾ ਹੈ।
ਮਈ ਤੱਕ।
ਇਹ ਨਸ਼ੇ ਵਿਰੁੱਧ ਜਿਹੜਾ ਇੱਕ ਡਰਾਮਾ, ਡਰਾਮੇ ਦਾ ਫਾਇਦਾ ਕੋਈ ਨਹੀਂ। ਦੇਖੋ ਜੇ ਸਰਕਾਰ ਚਾਹਵੇ ਕੀ ਨਹੀਂ ਕਰ ਸਕਦੀ, ਇੱਕ ਪੱਤਾ ਨਹੀਂ ਹਿੱਲ ਸਕਦਾ। ਅਕਸਰ ਇਹ ਸਰਕਾਰਾਂ ਚਾਹਣ, ਜਦ ਸਰਕਾਰਾਂ ਹੀ ਮਿਲੀਆਂ ਹੁੰਦੀਆਂ ਨੇ, ਆਪ ਕਰਾਉਂਦੀਆਂ ਨੇ ਸਭ ਕੁਝ, ਤੇ ਹੁਣ ਗਰੀਬਾਂ ਦੇ ਬੱਚਿਆਂ ਨੇ ਮਰਨਾ। ਹੁਣ ਦਿਹਾੜੀ ਕਰਕੇ ਆਉਂਦੇ ਨੇ, ਕੋਈ ਦੋ ਸੌ ਲੈਂਦਾ, ਕੋਈ ਤਿੰਨ ਸੌ ਲੈਂਦਾ, ਕੋਈ ਡੇਢ ਸੌ ਲੈਂਦਾ। ਅਗਲਾ ਕਹਿੰਦਾ ਮੈਂ ਪਾਈਆ ਲਾ ਕੇ ਆਪਣਾ ਆਰਾਮ ਕਰ ਲੂੰਗਾ, ਥੱਕਿਆ ਥਕਾਇਆ। ਉਹ ਪਾਈਆ ਉਹ ਮਹਿੰਗਾ ਪੈ ਜਾਂਦਾ, ਜ਼ਿੰਦਗੀ ਗਵਾਉਣੀ ਪੈ ਜਾਂਦੀ। ਉਹ ਇਹ ਸਰਕਾਰਾਂ ਜਿਹੜੀਆਂ ਨਾ ਕਰਾਉਣ ਤੇ ਕੁਝ ਨਹੀਂ ਹੋ ਸਕਦਾ। ਅਗਰ ਜੇ ਸਰਕਾਰਾਂ ਕਰਾਉਂਦੀਆਂ ਨੇ ਤਾਂ ਹੀ ਹੁੰਦਾ ਜੀ। ਸਰਕਾਰਾਂ ਦੀਆਂ ਮਿਹਰਬਾਨੀਆਂ ਨੇ ਜੀ। ਇਹਨਾਂ ਮੂਹਰੇ ਅਸੀਂ ਤਾਂ ਬੇਨਤੀ ਕਰਦੇ ਹਾਂ, ਹੁਣ ਜਿਹਦੀ ਸਰਕਾਰ Bhagwant Maan ਦੀ ਜੀ, ਬਈ ਸਰਦਾਰ ਜੀ ਜੇ ਕੁਝ ਕਰਨਾ ਤੇ ਕਰਕੇ ਦਿਖਾਓ, ਪੰਜਾਬ ਨੂੰ ਬਚਾਓ। ਜੇ ਜਿੱਦਾਂ ਤੁਸੀਂ ਲੱਗੇ ਹੋਏ ਇੱਦਾਂ ਪੰਜਾਬ ਖਤਮ ਹੋ ਜਾਊਗਾ। ਫਿਰ ਕੱਲ੍ਹ ਨੂੰ ਆ ਕੇ ਰਾਜ ਕਿੱਥੇ ਕਰਨਗੇ? ਕੋਈ ਰਾਜ ਨਹੀਂ ਇੱਥੇ ਹੋਊਗਾ। ਫਿਰ ਫਿਰ ਤਾਂ ਆਪਣਾ ਆਪਣਾ ਇਕੱਲੇ ਇਕੱਲੇ ਜੋ ਮਰਜ਼ੀ ਕਰਦੇ ਫਿਰਨਗੇ। ਜਦ ਬਚਣਾ ਹੀ ਨਹੀਂ ਹੈਗਾ, ਨੌਜਵਾਨ ਨਹੀਂ ਰਹਿਣਾ, ਨੌਜਵਾਨੀ ਨਹੀਂ ਰਹਿਣੀ, ਤੇ ਦੇਖੋ ਜੀ ਉੱਥੇ ਪੰਜਾਬ ਦਾ ਆਪਣਾ ਕੀ ਹੱਲ ਹੋਊਗਾ? ਉਹ ਜਾਣੀ ਕਿ ਗਲਤ ਕੰਮ ਹੋ ਰਿਹਾ ਆ। ਜੇ ਸਰਕਾਰਾਂ ਚਾਹਣ ਤਾਂ ਇੱਕ ਮਿੰਟੋਂ ਮਿੰਟ ਹੀ ਸਭ ਕੁਝ ਕਰ ਸਕਦੀਆਂ। ਦੇਖੋ ਅਸੀਂ ਹੁਣ ਸਰਕਾਰ ਮੂਹਰੇ ਇਹ ਬੇਨਤੀ ਕਰਦੇ ਹਾਂ, ਮਜੀਠਾ ਦੇ ਵਿੱਚ ਹੋਇਆ, ਉੱਥੇ ਉਹਨਾਂ ਨੇ ਜੋ ਇਨਸਾਫ ਕੀਤਾ ਆ, ਦਸ ਦਸ ਲੱਖ ਰੁਪਈਆ ਨੌਕਰੀ ਸਾਨੂੰ ਵੀ ਜਦ ਤੱਕ ਨਹੀਂ ਮਿਲਦੀ ਸਾਡੇ ਬੱਚਿਆਂ ਨੂੰ, ਇਹਨਾਂ ਨੂੰ ਅਸੀਂ ਇਨਸਾਫ, ਅਸੀਂ ਸੰਸਕਾਰ ਵੀ ਨਹੀਂ ਕਰਾਂਗੇ। ਅਸੀਂ ਇੱਥੇ ਧਰਨੇ ਲਾ ਕੇ ਲਾਸ਼ਾਂ ਤਿੰਨੇ ਉੱਥੇ ਰੱਖਾਂਗੇ ਜਦ ਤੱਕ ਸਾਡੇ ਕੋਲ ਸਰਕਾਰ ਦਾ ਅਜੇ ਤੱਕ ਕੋਈ ਨੁਮਾਇੰਦਾ ਨਹੀਂ ਆਇਆ। ਅਜੇ ਦੂਜੇ ਆ ਗਏ ਨੇ, ਦੂਜੀਆਂ ਵਿਰੋਧੀਆਂ ਪਾਰਟੀਆਂ ਦੇ ਆਏ ਨੇ,
ਅੱਛਾ, ਤੁਹਾਡੇ ਕੋਲੇ ਸਰਕਾਰ ਦਾ ਕੋਈ ਲੋਕਲ MLA ਵੀ ਨਹੀਂ ਆਇਆ। ਕੌਣ ਆ ਲੋਕਲ MLA?
ਨਹੀਂ ਆਇਆ ਜੀ, ਨਹੀਂ, ਨਾ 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 ਕੋਈ ਲੋਕ।
ਲੋਕਲ MLA ਕੌਣ ਆ?
ਉਹ ਦਲਜੀਤ ਸਿੰਘ ਭੋਲਾ ਗਰੇਵਾਲ ਬਿਲਕੁਲ ਨਹੀਂ ਪਹੁੰਚਿਆ, ਕੋਈ ਉਹਨਾਂ ਦਾ ਕੌਂਸਲਰ ਨਹੀਂ ਆਇਆ, ਕੋਈ ਉਹਨਾਂ ਦੇ ਹੋਰ ਨੁਮਾਇੰਦਾ ਆਇਆ ਹੀ ਨਹੀਂ ਜੀ ਉਹਨਾਂ, ਬਿਲਕੁਲ ਨਹੀਂ ਆਇਆ।
ਅੱਛਾ, ਦਲਜੀਤ ਸਿੰਘ ਭੋਲਾ ਲੋਕਲ MLA, ਉਹ ਤੁਹਾਡੇ ਕੋਲੇ ਹਾਲੇ ਤੱਕ ਪਹੁੰਚਿਆ ਵੀ ਨਹੀਂ? ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਆਇਆ।
ਅਜੇ ਦੂਜੀ ਪਾਰਟੀਆਂ ਦੇ ਆਏ ਨੇ, ਜਿਹੜੇ ਚਾਹੇ ਜਿੱਤੇ ਨੇ ਚਾਹੇ ਹਾਰੇ ਨੇ, ਉਹ ਉਹਨਾਂ ਨੇ ਆ ਕੇ ਦੁੱਖ ਦਰਦ ਕੀਤਾ ਆ। ਪਰ ਇਹਨਾਂ ਲੋਕਾਂ ਨੂੰ ਅਜੇ ਕੋਈ ਦੁੱਖ ਦਰਦ ਨਹੀਂ, ਕਿਉਂ ਜਦੋਂ ਆਪਣੇ ਹੱਥੀਂ ਮਰਵਾ ਰਹੇ ਨੇ ਬੰਦੇ।
ਸਰਕਾਰ ਦਾ ਨੁਮਾਇੰਦਾ ਇਸ ਕਰਕੇ ਨਹੀਂ ਆਇਆ ਜਿਵੇਂ ਚੋਰ ਨੂੰ ਕਹਿੰਦੇ ਪਾਲਾ ਹੁੰਦਾ ਹੈ, ਕਿਸੇ ਡਰ ਕਰਕੇ ਨਹੀਂ ਆਇਆ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਉਹ ਡਰ ਕਰਕੇ ਨਹੀਂ ਆ ਰਹੇ, ਨਹੀਂ ਤਾਂ ਦੂਜੀ ਪਾਰਟੀਆਂ ਆ ਚੁੱਕੀਆਂ, ਉਹਨਾਂ ਨੂੰ ਕੀ ਖਾਣ ਲੱਗੇ ਸੀਗੇ? ਉਹ ਵੀ ਤਾਂ ਆਪੇ ਆਪਾਂ ਨੂੰ ਆ ਕੇ ਹੌਸਲਾ ਦਲੇਰੀ ਦੇ ਸਕਦੇ ਸੀ ਵੀ ਤੁਹਾਡੇ ਨਾਲ ਗਲਤ ਹੋਇਆ, ਬੱਚਿਆਂ ਨਾਲ ਗਲਤ ਹੋਇਆ। ਜਦੋਂ ਆਏ ਨਹੀਂ ਹੈਗੇ, ਆਪਾਂ ਉਹਨਾਂ ਨੂੰ ਕੀ ਕਹੀਏ?
ਜੇ ਆਪ ਕੁਝ ਖੁਦ ਕਰਾਂਦੇ ਤਾਂ ਤਾਂ ਹੀ ਇਹ ਗੱਲਾਂ ਹੋ ਰਹੀਆਂ।
ਵੋਟਾਂ ਮੌਕੇ ਤਾਂ ਬਹੁਤ ਆਉਂਦੇ ਆ ਭੱਜੇ, ਕਹਿੰਦੇ ਆ ਵੀ ਅਸੀਂ ਤੁਹਾਡੇ ਦੁੱਖ ਦਰਦ ਤੇ ਸਾਂਝੀ ਹੈ।
ਵੋਟਾਂ ਮੌਕੇ ਤੇ ਜੀ ਪੈਰੀਂ ਹੱਥ ਵੀ ਲਾਉਂਦੇ ਆ। ਵੋਟਾਂ ਮੌਕੇ ਤੇ ਮੈਂ ਤੁਹਾਨੂੰ ਹੁਣ ਕੀ ਦੱਸਾਂ, ਜੇ ਆਪਣੀ ਜੁੱਤੀ ਨਾਲ ਗੰਦ ਵੀ ਲੱਗਿਆ ਹੋਊਗਾ ਉਹ ਵੀ ਆ ਕੇ ਪੂੰਝਣਗੇ ਵੀ ਅਸੀਂ ਸਾਨੂੰ ਵੋਟ ਪਾ ਦਿਓ। ਜਦੋਂ ਅਸੀਂ ਲੋਕ ਵੋਟਾਂ ਪਾ ਦੇ ਫਿਰ ਸਾਨੂੰ ਪੁੱਛਦੇ ਹੀ ਨਹੀਂ, ਫਿਰ ਕਹਿੰਦੇ ਜੀ ਤੁਸੀਂ ਹੈ ਕੌਣ, ਕਿੱਥੇ ਰਹਿੰਦੇ ਹੋ, ਯਾਰ ਪਛਾਣਿਆ ਹੀ ਨਹੀਂ ਯਾਰ ਤੁਹਾਨੂੰ ਅਸੀਂ, ਫਿਰ ਇੱਦਾਂ ਪੁੱਛਣਗੇ। ਦੱਸੋ ਕੀ ਇਹਨਾਂ ਦਾ ਅਸੀਂ ਕਰੀਏ? ਲੜਾਈਆਂ ਅਸੀਂ ਕਰਦੇ ਹਾਂ, ਮਹੱਲਿਆਂ 'ਚ ਅਸੀਂ ਪਹੁੰਚਦੇ ਹਾਂ, ਵੋਟਾਂ ਅਸੀਂ ਪਾਉਂਦੇ ਹਾਂ ਪਵਾਉਂਦੇ ਹਾਂ, ਤੇ ਸਾਡੇ ਨਾਲ ਇੱਦਾਂ ਦੇ ਹਾਲ ਹੋ ਹੋਣ ਲੱਗੇ। ਸਾਨੂੰ ਲੋੜ ਕੀ ਹੈ ਵੋਟ ਪਾਉਣ ਦੀ? ਅਸੀਂ ਕਹਿੰਦੇ ਲੋਕਤੰਤਰ ਹੀ ਖਤਮ ਕਰ ਦਿਓ, ਵੋਟ ਹੀ ਖਤਮ ਕਰ ਦਿਓ, ਜਿਹੜਾ ਕੋਈ ਰਾਜ ਹੋਊਗਾ ਆਪਣੀ ਆਪਣੀ ਮਰਜ਼ੀ ਦਾ ਕੀਤੀ ਜਾਊਗਾ। ਤੁਸੀਂ ਇਕੱਲੇ ਕਰ ਲਓ, ਅਸੀਂ ਇਕੱਲੇ ਕਰ ਲਈਏ, ਉਹ ਕਰ ਲੈਣ ਇਕੱਲੇ, ਆਪਣਾ ਆਪਣਾ ਕੀਤੀ ਜਾਵੇ, ਆਪਣੇ ਆਪਣੇ ਗਲੀ ਮੁਹੱਲਿਆਂ ਦੇ ਵਿੱਚ ਆਪਣਾ ਰਾਜ ਕਰੀ ਜਾਣ। ਕੀ ਲੋੜ ਆ ਪੰਜਾਬ ਨੂੰ ਲੁੱਟ ਕੇ ਖਾਣ ਦੀ? ਕੀ ਲੋੜ ਆ ਪੰਜਾਬ ਨੂੰ ਬਰਬਾਦ ਕਰਨ ਦੀ? ਪੰਜਾਬ ਦੇ ਪੱਲੇ ਕੀ ਛੱਡਿਆ ਹੈਗਾ? ਆ ਮੈਂ ਤਾਂ ਇੱਕ ਗੱਲ ਦੇਖਦਾ, ਚਲੋ ਹੋਊਗਾ ਕਿਤੇ ਅੱਗੇ ਵੀ ਹੋਊ, ਪਰ ਜਦ ਦੀ ਇਹ ਤਿੰਨ ਸਾਢੇ ਤਿੰਨ ਸਾਲ ਹੋ ਚੱਲੇ ਨੇ ਇਹ ਸਰਕਾਰ ਆਈ ਹੈ ਨਾ, ਮੈਂ ਕਹਿੰਦਾ ਅੱਧੇ ਨਾਲੋਂ ਜ਼ਿਆਦਾ ਪੰਜਾਬੀ ਖਤਮ ਕਰਤੇ ਆ ਨੌਜਵਾਨ। ਕੋਈ ਡਰਦੇ ਮਾਰੇ ਵਿਚਾਰੇ ਬਾਹਰ ਵਿਦੇਸ਼ਾਂ 'ਚ ਜਾ ਰਹੇ ਨੇ ਵੀ ਇੱਥੇ ਤਾਂ ਸਾਡੀ ਜ਼ਿੰਦਗੀ ਬਰਬਾਦ ਹੋ ਜਾਣੀ। ਹੁਣ ਮੇਰੇ ਵਰਗਾ ਬਜ਼ੁਰਗ ਹੈ, ਉਹਨੇ ਕਹਿਣਾ ਬੱਚੇ ਨੂੰ ਆਪਣੇ ਨੂੰ ਬਾਹਰ ਕੱਢ ਦਿਓ, ਇੱਥੇ ਜ਼ਿੰਦਗੀ ਬਰਬਾਦ ਹੋ ਜੂਗੀ, ਚੱਲ ਦਸ ਰੁਪਏ ਕਮਾਊਗਾ, ਕੋਈ ਸਾਨੂੰ ਦੇਊਗਾ, ਕੋਈ ਆਪ ਕਰੂਗਾ। ਹੁਣ ਇੰਨਾ ਕੁ ਡਰ ਪੈ ਚੁੱਕਾ, ਇੰਨਾ ਕੁ ਹੋ ਚੁੱਕਾ ਹੈ ਨਾ, ਹੁਣ ਇੱਥੇ ਮਹੱਲੇ ਗਲੀ ਗਲੀ ਦੇ ਵਿੱਚ, ਮਹੱਲੇ ਮਹੱਲੇ ਦੇ ਵਿੱਚ ਚਿੱਟਾ, ਦਾਰੂ ਨਕਲੀ ਜੋ ਕੋਈ ਵਿਕੀ ਜਾਂਦਾ। ਜੇ ਹੁਣ ਸਾਡੇ ਵਰਗਾ ਕੋਈ ਸਿਆਣਾ ਬਜ਼ੁਰਗ ਕਹਿ ਵੀ ਦਿੰਦਾ, ਉਹ ਹਟ ਜਾਓ ਕਿਉਂ ਬਰਬਾਦ ਕਰਦੇ ਹੋ, ਮੈਂ ਕਿਹਾ ਸ਼ਾਮ ਨੂੰ ਕਿਰਪਾਨਾਂ ਲੈ ਕੇ ਆ ਜਾਣਗੇ, ਤੁਹਾਨੂੰ ਵੜ ਦਾਂਗੇ ਇੱਥੇ, ਤੁਸੀਂ ਸਾਡਾ ਨਾਂ ਕਿਉਂ ਲੈਤਾ? ਦੱਸੋ ਅਸੀਂ ਕਿਹੜੇ ਪਾਸੇ ਨੂੰ ਜਾਈਏ? ਨਾ ਸਾਡੀ
Bhagwant Maan ਕਹਿੰਦੇ ਤੁਸੀਂ ਪੁਲਿਸ ਨੂੰ ਦੱਸੋ, ਅਸੀਂ ਕੋਲੇ ਅਸੀਂ ਬੈਠੇ ਹਾਂ ਕਹਿੰਦੇ।
ਉਹ ਮਹਾਰਾਜ ਪੁਲਿਸ ਵੀ ਇਹਨਾਂ ਨਾਲ ਹੀ ਰਲੀ, ਪੁਲਿਸ ਵੀ ਤੇ ਇਹੀ ਕੁਝ ਕਰ ਰਹੀ। ਅੱਜ ਹੁਣ ਪਤੀੜਾਂ ਪਈਆਂ ਨੇ, ਅੱਜ ਪੈਂਟਾਂ ਚੱਕੀਆਂ ਹੋਈਆਂ ਪੁਲਿਸਾਂ ਨੇ, ਅੱਜ ਭੱਜੇ ਫਿਰਦੇ ਉੱਧਰ ਭੱਜੇ ਫਿਰਦੇ ਉੱਧਰ ਭੱਜੇ ਫਿਰਦੇ। ਜਦੋਂ ਦੱਸਦੇ ਆ ਜਦੋਂ ਦੱਸਦੇ ਆ ਉਦੋਂ ਐ ਮੂੰਹ ਕਰਕੇ ਲੰਘ ਜਾਂਦੇ ਕੋਲ, ਕਿਉਂ? ਹਰ ਬੰਦੇ ਕੋਲੋਂ ਰਿਸ਼ਵਤ ਲੈਂਦੇ ਆ, ਹਰ ਬੰਦੇ ਕੋਲੋਂ ਰਿਸ਼ਵਤ ਲੈ ਰਹੇ ਨੇ। ਉਹ ਸਾਡਾ ਕੀ ਭਲਾ ਸੋਚਣਗੇ? ਉਹਨਾਂ ਨੂੰ ਕੌਣ ਸ਼ਹਿ ਦੇ ਰਿਹਾ? ਸਰਕਾਰਾਂ, ਕੋਈ ਮੰਤਰੀ ਆ, ਕੋਈ ਐਮ ਐਲ ਏ ਆ, ਕੋਈ ਕਿੱਦਾਂ, ਉਹ ਥਾਪੜਾ ਦੇ ਦਿੰਦੇ ਆ, ਕਰੀ ਚੱਲੋ ਜੀ ਆਹ ਹਿੱਸਾ ਮੇਰਾ ਤੁਹਾਡਾ।
ਤਿੰਨੇ ਤਿੰਨੇ ਪਰਿਵਾਰ ਜਿਹੜੇ ਆ ਗਰੀਬ ਨੇ, ਇਹਨਾਂ ਲਈ ਕੀ ਡਿਮਾਂਡ ਪਰਿਵਾਰ ਵੱਲੋਂ ਹੈ?
ਦੇਖੋ ਜੀ, ਡਿਮਾਂਡ ਇਹੀ ਹੈ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ। ਜਿੱਦਾਂ ਹੁਣ ਮਜੀਠਾ ਦੇ ਵਿੱਚ ਕਿਹਾ ਇੱਕ ਪਰਿਵਾਰ ਨੂੰ ਨੌਕਰੀ ਦਸ ਲੱਖ ਰੁਪਈਆ, ਜਦ ਤੱਕ ਨਹੀਂ ਮਿਲੂਗਾ ਅਸੀਂ ਸੰਸਕਾਰ ਵੀ ਨਹੀਂ ਕਰਾਂਗੇ।
ਅੱਛਾ,
ਹਾਂਜੀ, ਅਸੀਂ ਇਹ ਲਾਸ਼ਾਂ ਇੱਥੇ ਇੱਦਾਂ ਹੀ ਜਾ ਕੇ ਥਾਣੇ ਦੇ ਮੂਹਰੇ ਰੱਖ ਦੇਣੀਆਂ ਨੇ ਬਾਈ, ਫਿਰ ਜਦੋਂ ਇਨਸਾਫ ਹੋਊਗਾ ਉਦੋਂ ਅਸੀਂ ਕਰਾਂਗੇ ਸੰਸਕਾਰ।
ਤਿੰਨਾਂ ਪਰਿਵਾਰਾਂ ਦੀ ਇਸੇ ਤੇ ਸਹਿਮਤੀ ਹੈ?
ਹਾਂਜੀ ਹਾਂਜੀ, ਤਿੰਨਾਂ ਦੀ, ਤਿੰਨਾਂ ਤਿੰਨਾਂ ਦੀ ਜੀ।
ਤੇ ਪਰਿਵਾਰ ਵੱਲੋਂ ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਜੋ ਇਨਸਾਫ ਆ ਜੀ ਉਹ ਕਰੇ ਜੀ ਸਰਕਾਰ ਸਾਡੇ।
ਕੰਮ ਤਾਂ ਸਰਕਾਰ ਦੇ ਹੱਥ ਆ ਜੀ, ਤੇ ਬਾਕੀ ਹੁਣ ਦੇਖੋ ਜੀ ਹੁਣ ਕੀ ਕਰਦੇ ਆ ਕੀ ਨਹੀਂ ਕਰਦੇ, ਇਹ ਤਾਂ ਉਹਨਾਂ ਦੇ ਹੱਥ ਵੱਸ ਆ ਜੀ। ਸਾਡੀ ਤਾਂ ਰਿਕੁਐਸਟ ਹੀ ਹੈ ਜੀ। ਹਾਂਜੀ।
ਚਲੋ, ਤਾਂ ਇਹ ਸਨ ਪਰਿਵਾਰਕ ਮੈਂਬਰ ਔਰ ਇੱਥੋਂ ਦੇ ਜਿਹੜੇ ਇਲਾਕਾ ਨਿਵਾਸੀ ਨੇ, ਉਹਨਾਂ ਦਾ ਪੂਰਾ ਗੁੱਸਾ ਜਿਹੜਾ ਸਰਕਾਰ ਦੇ ਖਿਲਾਫ ਹੈਗਾ ਹੈ ਔਰ ਉਹਨਾਂ ਨੇ ਕਿਹਾ ਕਿ ਜੇਕਰ ਸਰਕਾਰਾਂ ਸਹੀ ਤਰੀਕੇ ਨਾਲ ਆਪਣਾ ਕੰਮਕਾਜ ਕਰਦੀਆਂ ਤਾਂ ਇਹੋ ਜਿਹੇ ਜਿਹੜੇ ਕਾਂਡ ਨਹੀਂ ਸੀ ਵਾਪਰਦੇ। ਔਰ ਅ, ਨਾਲ ਹੀ ਨਾਲ ਉਹਨਾਂ ਨੇ ਪਰਿਵਾਰਾਂ ਦੇ ਵੱਲੋਂ ਡਿਮਾਂਡ ਵੀ ਰੱਖੀ ਹੈ ਕਿ ਜਿੰਨਾ ਟਾਈਮ ਜਿਵੇਂ ਮਜੀਠਾ ਦੇ ਵਿੱਚ ਉੱਥੋਂ ਦੇ ਪੀੜਤ ਪਰਿਵਾਰਾਂ ਨੂੰ ਰਾਹਤ ਸਰਕਾਰ ਦੇ ਵੱਲੋਂ ਦਿੱਤੀ ਗਈ ਹੈ, ਜੇਕਰ ਇਹਨਾਂ ਪੀੜਤ ਪਰਿਵਾਰਾਂ ਨੂੰ ਜਿੰਨਾ ਟਾਈਮ ਕੋਈ ਉਹੋ ਜਿਹੀ ਰਾਹਤ ਨਹੀਂ ਦਿੱਤੀ ਜਾਂਦੀ ਔਰ ਇਹਦੇ ਵਿੱਚ ਕੋਈ ਸਖਤ ਕਾਨੂੰਨੀ ਕਾਰਵਾਈ ਨਹੀਂ ਕੀਤੀ ਜਾਂਦੀ, ਤਾਂ ਓਨਾ ਟਾਈਮ ਅਸੀਂ ਜਿਹੜੇ ਆ ਉਹ ਸੰਸਕਾਰ ਨਹੀਂ ਕਰਾਂਗੇ ਔਰ ਅ, ਧਰਨਾ ਪ੍ਰਦਰਸ਼ਨ ਵੀ ਜੇ ਲੋੜ ਪਈ ਤਾਂ ਉਹ ਕਹਿੰਦੇ ਕਿ ਲਾਸ਼ਾਂ ਰੱਖ ਕੇ ਅਸੀਂ ਕਰਾਂਗੇ। ਕੈਮਰਾਮੈਨ ਅੰਕੁਸ਼ ਦੇ ਨਾਲ ਸੁਖਵਿੰਦਰ ਸਿੱਧੂ, Rozana Lok Naad Tv, ਲੁਧਿਆਣਾ।